ਜਿਵੇਂ ਯੂਪੀ ਦੇ ਵਿੱਚ ਅਦਿੱਤਿਆਨਾਥ ਯੋਗੀ ਦੇ ਵੱਲੋਂ ਕੀਤੀ ਜਾਂਦੀ ਹੈ ਕਾਰਵਾਈ ਉਸੇ ਤਰੀਕੇ ਦੇ ਨਾਲ ਹੁਣ ਆਮ ਆਦਮੀ ਪਾਰਟੀ ਦੇ ਐਮਐਲਏ ਅਨਮੋਲ ਗਗਨ ਮਾਨ ਦੇ ਵੱਲੋਂ ਵੀ ਕਰ ਦਿੱਤੀ ਵੱਡੀ ਕਾਰਵਾਈ ਮੌਕੇ ਦੇ ਉੱਤੇ ਪ੍ਰਸ਼ਾਸਨ ਦੇ ਨਾਲ ਪਹੁੰਚ ਗਏ ਜਿੱਥੇ ਹੋ ਰਹੀ ਸੀ ਨਜਾਇਜ਼ ਉਸਾਰੀ ਸਿੱਧੇ ਹੀ ਬੁਲਾ ਲਿਆ ਕਹਿੰਦੇ ਇਸ ਜੋ ਨਜਾਇਜ਼ ਉਸਾਰੀ ਨੂੰ ਪਿੱਛੇ ਹਟਾ ਲਓ ਨਹੀਂ ਤਾਂ ਫਿਰ ਕੋਈ ਵੱਡੀ ਕਾਰਵਾਈ ਅਸੀਂ ਕਰਾਂਗੇ ਸਾ ਸੜਕ ਦੇ ਵਿਚਾਲੇ ਖੜ ਕੇ ਜਿਹੜਾ ਨਜਾਇਜ਼ ਉਸਾਰੀ ਦਾ ਕੰਮ ਚੱਲ ਰਿਹਾ ਸੀ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਕਹਿ ਦਿੱਤਾ ਇਸ ਕੰਮ ਨੂੰ ਰਕਵਾ ਦਿਓ ਤਾਂ ਕੀ ਕੁਝ ਕਹਿ ਰਹੇ ਨੇ ਕਿੱਥੇ ਹੋ ਰਹੀ ਹੈ ਇਹ ਉਸਾਰੀਆਂ ਆਖਰ ਕਿਉਂ ਇਹ ਉਸਾਰੀ ਨੂੰ ਰੁਕਵਾਉਣ ਦੇ ਲਈ ਅਨਮੋਲ ਗਗਨਮਾਨ ਪਹੁੰਚੇ ਪੂਰੀ ਗੱਲਬਾਤ ਤੁਹਾਨੂੰ ਹਾਂਜੀ ਬਿਲਡਿੰਗ ਨੰਬਰ ਯੋ ਸਾਹਿਬ ਇਹ ਕਾਦੀ ਬਿਲਡਿੰਗ ਬਣਾ ਰਹੇ ਨੇ ਮੈਨੂੰ ਇਹ ਨਕਸ਼ਾ ਪਾਸ ਆ ਤੇ ਇਹਦੇ ਵਾਇਲੇਸ਼ਨ ਹੈ ਜੀ ਇਸ ਟਾਈਮ ਵਾਇਲੇਸ਼ਨ ਹੈ ਹਾਂਜੀ ਵਾਇਲੇਸ਼ਨ 33 ਫੁੱਟ ਕਿੰਨੀ ਛੱਡਣਾ ਸੀ ਇਹਨੇ 33 ਫੁੱਟ ਨਹੀਂ ਛੱਡੇ ਹਾਂਜੀ ਹਾਂਜੀ ਇਹਦੇ ਨਾਲ ਵਾਲੀ ਕਰਵਾਈ ਸੀ ਇਹਦੀ ਕੰਪਲੇਂਟ ਆ ਰਹੀ ਸੀ ਵੀ ਉਹ ਤੋਂ ਹੀ 50 ਮੀਟਰ ਦੂਰ ਜਿਹੜੀ ਇਹ ਇਹ ਸ਼ੋਰੂਮ ਬਣਾ ਰਹੇ ਹਾਂਜੀ ਹਾਂਜੀ ਹੁਣ ਤੁਸੀਂ ਦੇਖੋ ਵੀ ਇਹ ਸੜਕ ਤੋਂ ਕਿੰਨਾ ਨੇੜੇ ਐ ਅੱਜ ਇਹ ਬਣਾ ਲੈਣਗੇ ਕੱਲ ਨੂੰ ਪਬਲਿਕ ਨੂੰ ਕਿੱਥੋਂ ਤੱਕ ਤੰਗੀ ਆਉਣੀ ਐ ਕਿੱਥੋਂ ਤੱਕ ਟ੍ਰੈਫਿਕ ਜੈਮ ਹੋਣਾ ਇਸ ਚੀਜ਼ ਨਾਲ ਕੀ ਕੀ ਨੁਕਸਾਨ ਹੋਣੇ ਆ ਪਹਿਲੀ ਗੱਲ ਤੇ ਇਹ ਆ ਕਿ ਆਪਾਂ ਇਹ ਬਿਲਡਿੰਗਾਂ ਦੇਖ ਕੇ ਅੱਖਾਂ ਬੰਦ ਨਹੀਂ ਕਰਨੀਆਂ ਇਹਨੂੰ ਕਿੰਨੇ ਮਹੀਨੇ ਹੋ ਗਏ ਬਣਦੇ ਨੇ ਹੋ ਗਏ 2 ਮਹੀਨੇ ਦੇ ਕਿ ਨਹੀਂ ਹੋ ਗਏ 2-3 ਮਹੀਨੇ ਹੋ ਗਏ ਨਾ ਜ਼ਿਆਦਾ ਲੱਗਦੀ ਹੈ ਕਿਉਂਕਿ ਕਾਫੀ ਜ਼ਿਆਦਾ ਇਹਨਾਂ ਬਗਲ ਰੱਖਿਆ ਆਪਾਂ ਅੱਖਾਂ ਨਹੀਂ ਬੰਦ ਕਰਨੀਆਂ ਇਹਨਾਂ ਨੂੰ ਲੱਗਦਾ ਵੀ ਖੌਰੇ ਲੈ ਦੇ ਕੇ ਅਫਸਰਾਂ ਨੇ ਜਾਂ ਐਮ.ਐਲ.ਏ ਨੇ ਅੱਖਾਂ ਬੰਦ ਕਰ ਲੈਣੀਆਂ ਪਹਿਲਾਂ ਵਾਲੇ ਵੀ ਜਿਹੜੇ ਇੱਥੇ ਪੋਲੀਟੀਸ਼ਨ ਰਹੇ ਨੇ ਅੱਖਾਂ ਬੰਦ ਹੀ ਕਰਦੇ ਰਹੇ ਪਰ ਇਹ ਗੱਲ ਇਹਨਾਂ ਨੂੰ ਹੁਣ ਸਮਝ ਆ ਜਾਣੀ ਚਾਹੀਦੀ ਹੈ ਕਿ ਉਹ ਕੰਮ ਬੰਦ ਹੋ ਗਿਆ ਜਿੱਥੇ ਪਬਲਿਕ ਦਾ ਨੁਕਸਾਨ ਹੋਊਗੀ ਤੁਸੀਂ ਪਬਲਿਕ ਦੀ ਜਗ੍ਹਾ ਨੂੰ ਦੱਬੋਗੇ ਜੋ ਨਕਸ਼ਾ ਪਾਸ ਹੋਇਆ ਉਹ ਬਣਾਓ ਨਾ ਸਾਰੇ ਦੇ ਸਭ ਮੈਂ ਪਹਿਲਾਂ ਵੀ ਦੱਸਿਆ ਸੀ ਵੀ ਜੀਸੀਪੀ ਮੈਂ ਨਾਲ ਹੀ ਰੱਖੀ ਹੋਈ ਹੈ ਜਿੱਥੇ ਵੀ ਇਲੀਗਲ ਕੰਸਟ੍ਰਕਸ਼ਨ ਹੋਣੀ ਹੈ ਉਹ ਪਹਿਲਾਂ ਵਾਲੇ ਐਮਐਲਏ ਸੀ ਜਿਹੜੇ ਤੁਹਾਡੇ ਤੋਂ ਪੈਸੇ ਲੈਦੇ ਕੇ ਚੁੱਪ ਕਰ ਜਾਂਦੇ ਸੀ ਜਿੱਥੇ ਵੀ ਮੈਨੂੰ ਕੋਈ মিডিਆ ਵਾਲਾ ਇਨਫੋਰਮੇਸ਼ਨ ਦਿੰਦਾ ਮੈਨੂੰ ਕੋਈ ਲੋਕਲ ਬੰਦਾ ਇਨਫੋਰਮੇਸ਼ਨ ਦਿੰਦਾ ਇਲੈਗਲ ਕੰਸਟਰਕਸ਼ਨ ਹੋ ਰਹੀ ਹੈ ਜੀਸੀਬੀ ਨਾਲ ਦੀ ਨਾਲ ਉਹਦੇ ਤੇ ਚਲਣੀ ਹੈ ਤੇ ਤੁਸੀਂ ਕਿਸੇ ਤਰੀਕੇ ਦੀ ਢਿੱਲ ਨਹੀਂ ਛੱਡਣੀ ਇਹਨਾਂ ਨੂੰ ਠੀਕ ਹੈ ਮੈਂ ਅੱਖਾਂ ਨਹੀਂ ਬੰਦ ਕਰਨੀਆਂ ਦੇਖ ਕੇ ਸਖਤੀ ਰੱਖਣੀ ਹੈ ਕਿਸੇ ਦਾ ਵੀ ਕੋਈ ਨਕਸ਼ਾ ਜਿਹੜਾ ਤੁਹਾਨੂੰ ਲੱਗਦਾ ਹੈ ਕਿ ਨਕਸ਼ੇ ਤੋਂ ਬਾਹਰ ਜਾ ਕੇ ਇਹ ਕਰ ਰਹੇ ਨੇ ਉਹਦੇ ਤੇ ਸਖਤੀ ਨਾਲ ਐਕਸ਼ਨ ਲਓ ਇਹ ਤੇ ਜੀਸੀਬੀ ਲਿਆਂਦੀ ਹੋਈ ਹੈ ਹਾਂਜੀ ਸ਼ੁਰੂ ਕਰ ਰਹੀ ਕਿਤੇ ਬਿਲਡਿੰਗ ਹੈ ਦੂਜੀ ਬਿਲਡਿੰਗ ਇੱਕ ਤੀਜੀ ਬਿਲਡਿੰਗ ਹੈ ਤਿੰਨ ਬਿਲਡਿੰਗ ਅੱਜ ਅਸੀਂ ਸਾਫ਼ ਕਰ ਰਹੇ ਹਾਂ ਦੋ ਬਿਲਡਿੰਗਾਂ ਨੇ ਤਾਂ ਨਕਸ਼ਾ ਹੀ ਨਹੀਂ ਪਾਸ ਕਰਾਇਆ ਨਾ ਇੱਕ ਬਿਲਡਿੰਗ ਇਹ ਹੋ ਗਈ ਆ ਦੂਜੀਆਂ ਦੋ ਬਿਲਡਿੰਗਾਂ ਅੱਗੇ ਨੇ ਬਿਲਕੁਲ ਤੁਸੀਂ ਚਕੰਨੇ ਰਹੋ ਨਕਸ਼ਾ ਪਾਸ ਨਹੀਂ ਕਰਾਇਆ ਕੋਈ ਕੰਸਟਰਕਸ਼ਨ ਕਰ ਰਿਹਾ ਹੈ ਸਾਫ਼ ਕਰ ਦਿਓ ਹੁਣ ਜਿੱਥੇ ਕਿਤੇ ਕੋਈ ਬਣਾ ਲੈਂਦਾ ਫਿਰ ਕੰਮ ਚੱਲ ਪੈਂਦਾ ਰਹਿਣ ਲੱਗ ਜਾਂਦਾ ਉੱਥੇ ਸਾਨੂੰ ਮੁਸ਼ਕਲ ਆ ਜਾਂਦੀ ਹੈ ਮਗਰ ਸਾਡੀ ਕਿਸੇ ਨਾਲ ਕੋਈ ਟੱਲ ਨਹੀਂ ਅੱਗੇ ਤੋਂ ਵੀ ਜਿਹੜੇ ਆਹ ਇਲੈਗਲ ਕੰਸਟਰਕਸ਼ਨਾਂ ਕਰਨ ਵਾਲੇ ਨੇ ਅਸੀਂ ਇਹ ਚੀਜ਼ ਨੂੰ ਬਿਲਕੁਲ ਮੈਂ ਬਰਦਾਸ਼ਤ ਨਹੀਂ ਕਰਨਾ ਜਿੱਥੇ ਪਬਲਿਕ ਦਾ ਨੁਕਸਾਨ ਹੋ ਰਿਹਾ ਹੋਵੇ ਸੜਕਾਂ ਭੀੜੀਆਂ ਹੋ ਰਹੀਆਂ ਹੋਣ ਤੇ ਮਗਰੋਂ ਲੌਂਗ ਟਰਮ ਜਿਹੜਾ ਹੁੰਦਾ ਉਹ ਇੱਕ ਪੂਰੇ ਦਾ ਪੂਰਾ ਸ਼ਹਿਰ ਦੀ ਜਿਹੜੀ ਮੈਪਿੰਗ ਆ ਉਹ ਖਰਾਬ ਹੋ ਜਾਂਦੀ ਹੈ ਸੋ ਇਹਦੇ ਤੇ ਜੀਸੀਬੀ ਦਾ ਕੰਮ ਸ਼ੁਰੂ ਕਰੋ ਫੇਰ ਹੀ ਇਹ ਹਟਣਗੇ ਬਾਕੀ ਦੋ ਬਿਲਡਿੰਗਾਂ ਵੀ ਸਾਫ਼ ਕਰ ਦਿਓ ਬਿਲਕੁਲ ਸ਼ੁਰੂ ਕਰੋ ਜੀ ਕੰਮ ਇੰਨੇ ਇਫੀਕਾਗ ਚਾਰ ਪੰਜ ਮਟਰੀ ਸ਼ੋਰੂਮ ਬਣਾ ਰਿਹਾ ਹੈ। ਉੱਪਰ ਬਿਜਲੀ ਦੀਆਂ ਤਾਰਾਂ ਨੇ ਕਿੱਥੇ ਕੀ ਕੀ ਨੁਕਸਾਨ ਕਰਦੇ ਆ ਕਿੰਨੀਆਂ ਇਹ ਵਾਇਲੇਸ਼ਨ ਕਰ ਰਹੇ ਆ ਚੀਜ਼ਾਂ ਦੀ। ਇੰਨੀ ਬਿਜਲੀ ਤਾਰਾਂ ਥੱਲੇ ਤਾਂ ਕੁਝ ਵੀ ਨਹੀਂ ਬਣਾ ਸਕਦੇ। ਆ ਬਾਪੂ ਜੀ ਕਿੱਥੇ ਕਹਿ ਰਹੇ ਨੇ? ਦੇਖ ਲੈਣੇ ਕੀ ਬਾਤ ਸਾਡੀ। ਉਹ ਚੱਕਰ ਲਾ ਰਹੇ ਆ ਜੀ। ਪੋਲਦਨ ਪਹਿਲਾਂ ਹੀ ਹੈ ਜੀ। ਬਾਪੂ ਜੀ ਬਾਪੂ ਜੀ ਅੱਜ ਅਸੀਂ ਟੈਨ ਲੋਕੇਸ਼ਨਾਂ ਤੇ ਕਾਰਵਾਈ ਪਾ ਰਹੇ ਆ। ਤਾਂ ਮਿਲਣੇ ਜੀ। ਇਹ ਕਿਹੜੇ ਹੀ ਮਰਾਉਣਾ ਮੈਡਮ। ਦੋ ਦਿਨਾਂ ਬਾਅਦ ਉੱਥੇ ਪਾ ਦਾਂਗੇ। ਜਿੱਥੇ ਕੰਸਟਰਕਸ਼ਨ ਚੱਲ ਰਹੀ ਹੈ ਕੁਝ ਹੋਇਆ ਨਹੀਂ। ਉਹ ਜਗ੍ਹਾ ਨੂੰ ਸੀ ਕਰ ਸਕਦੇ ਆ ਹੁਣ ਖਰੜ ਗੈਰ ਕਾਨੂੰਨੀ ਕਲੋਨੀ ਆ ਨਾ ਪਰ ਇਹ ਹੁਣ ਉੱਥੇ ਲੋਕ ਰਹਿਣ ਲੱਗੇ ਸੋ ਜਿਹੜੀ ਕੰਸਟ੍ਰਕਸ਼ਨ ਹੋ ਰਹੀ ਹੈ ਉਹਨੂੰ ਆਪਾਂ ਕੰਟਰੋਲ ਚ ਕਰ ਸਕਦੇ ਆ ਆਪਾਂ ਅਗਲੀ ਕਿਹੜੀ ਹੈ ਹੈ ਕਿਸੇ ਰੋਡ ਤੇ ਇੱਥੇ ਇਹ ਨਹੀਂ ਨਕਸ਼ਾ ਪਾਸ ਕਰੇ ਬਿਨਾਂ ਹੀ ਸਾਰੀ ਕੰਸਟ੍ਰਕਸ਼ਨ ਕਰ ਲੈ ਇਹ ਜਮੀਨ ਸੜਕ ਤੇ ਬਣਾਈ ਜਾਂਦੇ ਬਿਲਕੁਲ ਰੋਡ ਤੇ ਨਾਲ ਤੇ ਵੀ ਉਹਦੇ ਹੀ ਕਿਹੜੇ ਦੀ ਅੱਜ ਬੰਦਾ ਦੇ ਨਾਲ ਰਿਕਾ ਛੱਡ ਕੇ ਬਣਾ ਇਹ ਸਾਰੇ ਇਕੱਠੇ ਆ ਆ ਤਾਂ ਇਕੱਠੇ ਹੀ ਸਾਰੇ ਨਹੀਂ ਆ ਆ ਕਿਵੇਂ ਆ ਕਿਵੇਂ ਬਣਾਇਆ ਹੋਇਆ ਆ ਬਹੁਤ ਪੁਰਾਣੇ ਨੇ ਇਹ ਤਾਂ ਬੜੇ ਪੁਰਾਣੇ ਬਣੇ ਹੋਏ ਨੇ ਇਹ ਤਾਂ ਬਹੁਤ ਪੁਰਾਣੇ ਆ ਇਹ ਤਾਂ ਵੀ ਚੜਚੜ ਪੁਰਾਣੇ ਬਣੇ ਹੋਏ ਨੇ ਨਹੀਂ ਇਹ ਇਹ ਇੰਨਾ ਇੰਨਾ ਨੇ ਉਹ ਕੱਢ ਕਿਉਂ ਲਈਆਂ ਰੋਕਿਆ ਕਿਉਂ ਨਹੀਂ ਇਹਨਾਂ ਨੂੰ ਮੈਂ ਨੋਟਿਸ ਦਿੱਤੇ ਇਹਨਾਂ ਨੂੰ ਆਪਣੇ ਵਕੀਲ ਨੂੰ ਨਹੀਂ ਨੋਟਸ ਥੋੜੀ ਦਿੱਤੇ ਹਨ ਸਾਫ਼ ਕਰੋ ਇਹਨੂੰ ਵੀ ਇਹ ਤਰਪਾਲ ਪਾ ਕੇ ਇਹ ਇਹਨੂੰ ਕਵਰ ਕਰ ਲੈਣੇ ਕੋਸਾ ਵੀ ਵਾਈਲੇਸ਼ਨ ਨਾਲ ਵਾਈਲੇਸ਼ਨ ਨਾਲ ਆ ਗਿਆ 33 ਫੁੱਟ ਛੱਡ ਕੇ ਨਹੀਂ ਇਹਨਾਂ ਨੇ ਤਰਪਾ ਇਹ ਕੀ ਕੀਤਾ ਇੱਥੇ ਇਹਨਾਂ ਦਾ ਕੀ ਪ੍ਰੋਬਲਮ ਹੈ ਇੱਥੇ ਦੱਖਣੇ ਪਾਸ ਹੋ ਜਾਂਦਾ ਨਾ 33 ਫੁੱਟ ਛੱਡ ਕੇ ਉਸੇ ਰੋਡ ਦਾ ਤੇ ਆ ਕਿਵੇਂ ਕੀਤਾ ਹੋਇਆ ਉਹ ਪੁਰਾਣਾ ਬਣਾਉਂ ਤੋ ਚਾਰ ਤੋਂ ਪਹਿਲਾਂ ਬਣਿਆ ਹੋਣਾ ਇਹਨਾਂ ਦਾ ਇਹ ਕੀ ਹਾਲ ਹੈ ਜੀ ਇਹ ਪੰਜ ਜੀ ਕੀ ਕੀਤਾ ਹੋਇਆ ਹਾ ਇਹ ਨਕਸ਼ਾ ਪੜ੍ਹਦਾ ਜੀ ਨਕਸ਼ਾ ਪਾਸ ਹੈ ਯੋ ਸਰ ਨਕਸ਼ਾ ਪਾਸ ਨਹੀਂ ਹੈ ਕਿੱਥੇ ਹੈ ਨਕਸ਼ੇ 'ਤੇ ਜੋ ਤਾਂ ਹੈ ਨਹੀਂ ਨਕਸ਼ਾ ਪਾਸ ਹੈ ਇਹ ਤਾਂ 2002 ਦਾ ਨਕਸ਼ਾ ਪਾਸ ਹੈ ਐਨੀ ਪਾਸੇ ਕਿ ਮੈਂ ਦਿਖਾਉਣ ਨਾ ਸਕਦੇ ਮੈਨੂੰ ਮੇਰੇ ਕੋਲ ਸਭ ਤਾਂ ਹੁਣੀ ਚਾਬਤਾਂ ਆਈਆਂ ਮੈਂ ਤਾਂ ਦੇਖ ਕੇ ਬਾਹਰ ਆ ਗਈ ਬਹੁਤ ਟਾਈਮ ਦਾ ਨਕਸ਼ਾ ਪਾਸ ਹੈ ਭੈਣ ਜੀ 2002 ਦਾ ਬਹੁਤ ਪੁਰਾਣਾ ਹੋ ਗਿਆ 2 ਸਾਲ ਦਾ ਤਾਂ ਵੈਲਿਡ ਨਹੀਂ ਹੁੰਦਾ ਨਾ ਤੁਹਾਨੂੰ ਮੰਡੇ ਸਰ ਦਿਖਾ ਦਾਂਗੇ ਮੰਡੇ ਸਾਰਾ ਕੁਝ ਆਪਣਾ ਤੁਹਾਡੇ ਨਾਲ ਕੋਈ ਗੁੱਸਾ ਨਹੀਂ ਹੈ ਪਰ ਗੱਲ ਇਹ ਆ ਵੀ ਜਿਵੇਂ ਹੋਣਾ ਤੁਸੀਂ ਉਹ ਸਾਰੀ ਕਰ ਲਈ ਹੈਣਾ ਇਹ ਸੜਕ ਦੇ ਬਿਲਕੁਲ ਉੱਪਰ ਹੈ ਤੇ ਇਹ ਇਹ ਇਲੀਗਲ ਹੈ ਨਕਸ਼ਾ ਇੱਥੇ ਪਾਸ ਭੈਣ ਦੀ ਹੋਈ ਨਹੀਂ ਸਕਦਾ ਹੁਣ ਆਪ ਆਏ ਹੋ ਇਹਨੂੰ ਪਿੱਛੇ ਕਰ ਲਓ ਹਾਂਜੀ 6 ਫੁੱਟ ਦਾ ਹੀ ਰੌਲਾ ਨਾ ਹਾਂਜੀ 5 ਫੁੱਟ ਦਾ 5 ਫੁੱਟ 5 ਫੁੱਟ ਬਹੁਤ ਹੁੰਦਾ ਚਲੋ ਕੋਈ ਗੱਲ ਨਹੀਂ ਮੈਮ ਕਰ ਲਓ ਅਸੀਂ ਇੱਕ ਕਰ ਲਿਆ ਸੀ ਵਿੱਚ ਇਹ ਦੋ ਅਸੀਂ ਕਰ ਰਹੇ ਹਾਂ ਹਾਂ ਦੋ ਪਿੱਲਰ ਹੈ ਨਾ ਇੱਕ ਪਿੱਛੇ ਤੁਸੀਂ ਗ੍ਰੀਨ ਮੈਨਟਸ ਆ ਦੋ ਹਾਂ ਦੋ ਅਸੀਂ ਕਰ ਰਹੇ ਹਾਂ ਕਿਉਂਕਿ ਜੇ ਇਹਨੂੰ ਛੱਡਾਂਗੇ ਬਾਕੀ ਸਾਰਾ ਸਾਫ਼ ਕਰਾਂ ਹਾਂ ਤੁਸੀਂ ਸੁਣਿਆ ਇੱਕ ਪਾਸੇ ਨਸ਼ਾ ਤਸਕਰਾਂ ਦੇ ਘਰ ਤਹ ਹਟੇਰੀ ਕੀਤੇ ਜਾ ਰਹੇ ਨੇ ਦੂਜੇ ਪਾਸੇ ਹੁਣ ਜੋ ਨਜਾਇਜ਼ ਜੋ ਸਾਰੀਆਂ ਕੀਤੀਆਂ ਜਾ ਰਹੀਆਂ ਨੇ ਯਾਨੀ ਕਿ ਜੋ ਸੜਕ ਦੇ ਸੜਕ ਵਾਲੇ ਪਾਸੇ ਨੂੰ 5 ਫੁੱਟ ਵਧਾ ਲਿਆ ਕਿਸੇ ਨੇ 2 ਫੁੱਟ ਵਧਾ ਲਿਆ ਹੌਲੀ ਹੌਲੀ ਦੇਖੋ ਦੇਖੀ ਦੇ ਵਿੱਚ ਸਾਰੇ ਲੋਕ ਜਿਹੜੇ ਦੂਜੇ ਹੁੰਦੇ ਨੇ ਦੁਕਾਨਦਾਰ ਹੁੰਦੇ ਨੇ ਸ਼ੋਰੂਮ ਵਾਲੇ ਹੁੰਦੇ ਨੇ ਉਹ ਥੋੜੀ ਜਿਹੀ ਜਗ੍ਹਾ ਅੱਗੇ ਵਧਾ ਲੈਂਦੇ ਨੇ ਜੋ ਨਕਸ਼ਾ ਪਾਸ ਹੋਇਆ ਹੁੰਦਾ ਉਸ ਤੋਂ ਹਟ ਕੇ ਜਿਹੜੀ ਆ ਉਹ ਸਾਰੀ ਕਰ ਲੈਂਦੇ ਨੇ ਤਾਂ ਉਹਨਾਂ ਦੇ ਉੱਤੇ ਹੁਣ ਕਾਰਵਾਈ ਕੀਤੀ ਜਾ ਰਹੀ ਆ ਤਾਂ ਅਨਮੋਲ ਗਰਮਾਨ ਹੁਣ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੇ ਨੇ ਇਹਨਾਂ ਦੇ ਨਾਲ ਹੀ ਪੂਰੀ ਜਿਹੜੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਆ ਮੰਤਰੀ ਨੇ ਸਾਰੇ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੇ ਨੇ ਕਿ ਇਸ ਐਕਸ਼ਨ ਦਾ ਪ੍ਰਭਾਵ 2027 ਦੇ ਵਿੱਚ ਆਉਣ ਵਾਲੀਆਂ ਇਲੈਕਸ਼ਨਾਂ 'ਚ ਪੈਂਦਾ ਨਜ਼ਰ ਆਵੇਗਾ ਜਾਂ ਫਿਰ ਨਹੀਂ